ਸਰਕਾਰ ਵੱਲੋਂ ਲਗਾਤਾਰ ਸਿਹਤ ਸੁਵਿਧਾਵਾਂ ਲੋਕਾਂ ਤੱਕ ਪਹੁੰਚਾਉਣ ਦੇ ਦਾਅਵੇ ਕੀਤੇ ਜਾਂਦੇ ਹਨ, ਪਰ ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਦਿਖਾਉਣ ਲੱਗੇ ਹਾਂ ਜਿਸ ਦੇ ਵਿੱਚ ਕਿ ਲੋਕਾਂ ਵੱਲੋਂ ਕਰੀਬ ਪੰਦਰਾਂ ਸਾਲਾਂ ਤੋਂ ਸਿਹਤ ਸੇਵਾਵਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਡਿਸਪੈਂਸਰੀ ਤਾਂ ਬਣਾ ਦਿੱਤੀ ਗਈ, ਪਰ ਲੋਕਾਂ ਦੇ ਦੱਸਣ ਮੁਤਾਬਿਕ ਪੰਦਰਾਂ ਸਾਲ ਤੋਂ ਵੱਧ ਸਮਾਂ ਹੋ ਗਿਆ ਇੱਥੇ ਕੋਈ ਵੀ ਡਾਕਟਰ ਨਹੀਂ ਆਇਆ ਹੈ ਅਤੇ ਉਹਨਾਂ ਨੂੰ ਦੂਰ ਦੁਰਾਡੇ ਇਲਾਜ ਦੇ ਲਈ ਜਾਣਾ ਚਾਹੁੰਦਾ ਹੈ। ਸਭ ਤੋਂ ਜ਼ਿਆਦਾ ਦਿੱਕਤ ਤਾਂ ਐਮਰਜੈਂਸੀ ਸੇਵਾਵਾਂ ਵੇਲੇ ਹੁੰਦੀ ਹੈ, ਜਦੋਂ ਕਿ ਮੌਕੇ 'ਤੇ ਕੋਈ ਵੀ ਐਮਰਜੈਂਸੀ ਸੇਵਾ ਨਹੀਂ ਮਿਲਦੀ ਜਾਂ ਬਹੁਤ ਦੂਰ ਹੁੰਦੀ ਹੈ, ਜਿਸ ਕਾਰਨ ਕਿ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ। ਉੱਥੇ ਹੀ ਮਹਿਲਾਵਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਰਾਤ ਦੇ ਸਮੇਂ ਕਾਫੀ ਦਿੱਕਤ ਆਉਂਦੀ ਹੈ ਅਤੇ ਕਾਫੀ ਦੂਰ ਜਾ ਕੇ ਸ਼ਹਿਰ ਦੇ ਵਿੱਚ ਸਿਹਤ ਸੇਵਾਵਾਂ ਮਿਲਦੀਆਂ ਹਨ, ਜਦੋਂ ਤੱਕ ਵਿਅਕਤੀ ਦੀ ਹਾਲਤ ਗੰਭੀਰ ਹੋ ਜਾਂਦੀ ਹੈ। ਇਹ ਸਾਰੀ ਕਹਾਣੀ ਬਠਿੰਡਾ ਦੇ ਬੀੜ ਤਲਾਅ ਇਲਾਕੇ ਦੀ ਹੈ, ਜਿੱਥੇ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਵੱਧ ਸਮੇਂ ਤੋਂ ਡਿਸਪੈਂਸਰੀ ਤਾਂ ਬਣੀ ਹੋਈ ਹੈ, ਪਰ ਉੱਥੇ ਕੋਈ ਵੀ ਡਾਕਟਰ ਤੈਨਾਤ ਨਹੀਂ ਕੀਤਾ ਗਿਆ। ਲੋਕਾਂ ਨੇ ਇਹ ਵੀ ਦੱਸਿਆ ਕਿ ਰਾਤ ਸਮੇਂ ਜੇਕਰ ਉਹ ਦਵਾਈ ਆਦਿ ਲੈਣ ਜਾਂਦੇ ਹਨ ਤਾਂ ਦਵਾਈ ਤਾਂ ਨਹੀਂ ਮਿਲਦੀ ਉਹਨਾਂ ਨੂੰ, ਰਾਹ ਦੇ ਵਿੱਚ ਲੁਟੇਰੇ ਜਾਂ ਨਸ਼ੇੜੀ ਜ਼ਰੂਰ ਲੁੱਟ ਲੈਂਦੇ ਹਨ। ਉੱਥੇ ਹੀ ਲੋਕਾਂ ਨੇ ਇਹ ਵੀ ਕਿਹਾ ਕਿ ਕਾਫੀ ਲੰਮੇ ਸਮੇਂ ਤੋਂ ਉਹ ਪਿੰਡ ਦੇ ਮੋਹਤਬਾਰ ਲੋਕਾਂ ਤੋਂ ਇਸ ਦੀ ਮੰਗ ਕਰ ਚੁੱਕੇ ਹਨ, ਪਰ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਪੂਰੀ ਕਹਾਣੀ ਦਿਖਾਉਂਦੇ ਹਾਂ ਤੁਹਾਨੂੰ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਮੈਂ ਗੁਰਤੇਜ ਸਿੰਘ, ਪਿੰਡ ਬੀੜਤਲਾ। ਇੱਥੇ ਪੰਦਰਾਂ ਵੀਹ ਵੀਹ ਸਾਲ ਹੋ ਗਏ ਜਮਾਂ ਮੁਕੰਮਲ ਹੋ ਗਏ ਨੂੰ, ਤੇ ਕੋਈ ਡਾਕਟਰ ਨਹੀਂ ਆਇਆ ਸੀ। ਜੇ ਡਾਕਟਰ ਆਊਗਾ, ਸਾਨੂੰ ਐਂਬੂਲੈਂਸ ਵੀ ਮਿਲ ਜੂਗੀ। ਸਾਨੂੰ ਜਿਹੜੇ ਹੁਣ ਤੋਂ ਐਂ ਦੇਖੋ ਵੀ ਇੱਥੇ ਰਾਤ ਨੂੰ ਕੋਈ ਦਿੱਕਤ ਹੋ ਜਾਂਦੀ ਹੈ, ਕੋਈ ਉਹ ਨਹੀਂ। ਰਾਤ ਨੂੰ ਕਈ ਬੰਦੇ ਤਾਂ ਸਾਡੇ ਮਤਲਬ ਬਗੈਰ ਸਾਧਨ ਤੋਂ ਨਾ ਹਾਦਸੇ ਹੋਏ ਵੇ ਹੈ। ਸੋ ਕ- ਕਈ ਗਿਣਾ ਦਈਏ ਨਾ, ਕਿਉਂ ਹੁਣ ਤੇ ਤਰੀਕਾਂ ਨਹੀਂ ਯਾਦ ਰਹਿੰਦੀਆਂ, ਕਿਉਂ ਕਿਵੇਂ ਹਾਦਸੇ ਹੋਏ ਆ। ਇੱਥੋਂ ਬੰਦਾ ਗਿਆ, ਗਏ ਤਾਂ ਉਹ ਦਰਦ ਉੱਠ ਖੜਾ, ਗਏ ਤਾਂ ਉਹ ਸਮਝਦਾ ਵੀ ਵੀ ਚੱਲ ਇਲਾਜ ਕਰਾਉਂਦੇ ਆ, ਤੇ ਗਾਹਾਂ ਚਿੱਟਿਆਂ ਨੇ ਘੇਰ ਲਏ, ਮੋਟਰਸਾਈਕਲ ਤੇ ਗਏ ਤੇ ਉਹਨਾਂ ਨੇ ਸੱਟਾਂ ਫੇਟਾਂ ਮਾਰ ਗਏ।
ਵੀ ਡਾਕਟਰ ਆਉਣੇ ਚਾਹੀਦੇ ਇੱਥੇ।
ਡਾਕਟਰ ਜ਼ਰੂਰ ਜ਼ਰੂਰ ਆਉਣਾ ਚਾਹੀਦਾ ਜੀ, ਕਿਵੇਂ ਕਰੋ ਡਾਕਟਰਾਂ ਦਾ, ਕਿਉਂ ਬਹੁਤ ਪਰੇਸ਼ਾਨ ਆ। ਛੇ ਬਸਤੀਆਂ ਪਈਆਂ, ਛੀਏ ਪਰੇਸ਼ਾਨ ਆ। ਪੁਲ ਬਣਨ ਤੋਂ ਤਨਖਾਹ ਪਹਿਲਾਂ ਇਹ ਚਾਲੂ ਹੋਣੀ ਚਾਹੀਦੀ ਹੈ।
ਕਿੰਨੀ ਕੁ ਦੂਰ ਜਿਹੜਾ ਅ, ਡਾਕਟਰ ਤੁਹਾਨੂੰ ਮਿਲਦਾ ਇੱਥੋਂ ਜੇਕਰ?
ਇੱਥੋਂ ਦੇਖੋ, ਹੁਣ ਪਹਿਲਾਂ ਛੇ ਕਿਲੋਮੀਟਰ ਪੈਂਦਾ, ਹੁਣ ਬਾਰਾਂ ਕਿਲੋਮੀਟਰ ਪੈਂਦਾ।
ਬਾਰਾਂ ਕਿਲੋਮੀਟਰ ਦੂਰੀ ਤੇ ਡਾਕਟਰ।
ਐ ਦੇਖੋ, ਜਦੋਂ ਜਾਂਦੇ ਜਾਂਦੇ ਦਾ ਬੰਦੇ ਦਾ ਵਾਹਣ ਹੋ ਜਾਂਦਾ। ਕਿਸੇ ਪਾਸੇ ਦੇਖ ਲਓ, ਤੇ ਸਾਨੂੰ ਇਸ ਤੋਂ ਪਹਿਲਾਂ ਜੱਸੂ ਜਾਣਾ ਪੈਂਦਾ, ਉਥੋਂ ਮੁੜ ਕੇ ਫੇਰ ਹਸਪਤਾਲ ਚ ਆਉਣਾ ਪੈਂਦਾ।
ਕੋਈ ਇਸ ਤਰ੍ਹਾਂ ਵੀ ਹਾਦਸਾ ਹੋਇਆ ਕਿ ਇਲਾਜ ਟਾਈਮ ਤੇ ਨਾ ਮਿਲਿਆ ਹੋਵੇ?
ਨਾ, ਨਹੀਂ ਹੋਇਆ ਜੀ, ਹੋਇਆ ਹੋਇਆ। ਇਹ ਇਸੇ ਕਰਕੇ ਆਏ ਅਸੀਂ ਦਿੱਕਤ ਮੰਨਦੇ ਨਾ।
ਜੇ ਮੌਕੇ ਤੇ ਡਾਕਟਰ ਹੁੰਦਾ ਸ਼ਾਇਦ।
ਜੇ ਮੋਟਰ ਮੌਕੇ ਤੇ ਡਾਕਟਰ ਦਾ ਟੀਕਾ ਬੁੜੀ ਤਾਂ ਲਾਉਂਦਾ, ਉਹਦੇ ਕੋਲ ਅੱਗੇ ਸਾਧਨ ਹੁੰਦਾ, ਐਂਬੂਲੈਂਸ ਨੂੰ ਬੁਲਾਉਂਦਾ, ਡਾਕਟਰ ਦੀ ਟੀਮ ਆਪੇ ਲਿਆਉਂਦੀ ਉੱਥੋਂ।
ਤੇ ਸਾਡੇ ਆਖੇ ਆਉਂਦੇ ਨਹੀਂ।
ਕਦੇ ਸਰਪੰਚ ਮੈਂਬਰ ਨੂੰ ਕਿਹਾ?
ਨਾ ਹੀ ਸਰਪੰਚ ਮੈਂਬਰ ਇੱਥੇ ਆ ਕੇ ਮੁੜ ਜਾਂਦੇ ਆ, ਕੋਈ ਹਾਂ ਜੀ ਆਹ ਕਰ ਲਾਂਗੇ ਕਰ ਲਾਂਗੇ, ਤਾੜੀਆਂ ਵੋਟਾਂ ਵੇ ਆਉਂਦਾ, ਕੋ- ਕੋਈ ਐਂ ਕਰ ਲਾਂਗੇ ਐਂ ਕਰ ਲਾਂਗੇ, ਕੋਈ ਨਹੀਂ। ਸਾਰੇ ਆਰੇ ਸਵਾਲ ਇੱਥੇ ਦੇਖੋ ਜੀ, ਘਰ ਇਹ ਸਾਨੂੰ ਸਾਰਾ ਛੇ ਵਾਸੀਆਂ ਜਾਂ ਹੈ ਗਰੀਬਾਂ ਦੀਆਂ, ਤਕੜਾ ਕੋਈ ਹੈ ਨਹੀਂ ਤੇ ਹਰੇਕ ਕੋਲੇ ਨਾ ਸਾਧਨ ਹੈ, ਮੋਟਰਸਾਈਕਲ ਮੋਟਰਸਾਈਕਲ ਮਰੀਜ਼ ਬੰਦਾ ਜਾਊ ਕਿਵੇਂ?
ਕਿੰਨੇ ਕੁ ਲੋਕ ਘਰ ਨੇ ਜੀ ਬਸਤੀ?
ਡਾਕਟਰਾਂ ਦੀ ਤਾਂ ਡਾਕਟਰਾਂ ਤੋਂ ਅਸੀਂ ਪੂਰੇ ਪਰੇਸ਼ਾਨ ਆ ਮਤਲਬ।
ਕਿੰਨੇ ਚਿਰ ਤੋਂ ਜਿਹੜੀ ਡਿਸਪੈਂਸਰੀ ਤਾਂ
ਇਹਨੂੰ ਤਾਂ ਹੋ ਗਏ ਤਾਂ ਤੀਹ ਸਾਲਾਂ ਦੀ ਗੇੜ ਹੋ ਗਿਆ ਬਈ, ਪਰ ਅਸੀਂ ਤੁਹਾਨੂੰ ਪੰਦਰਾਂ ਵੀਹ ਦਿਨਾਂ ਦੇ ਬਹੁਤ ਚਿਰ ਦੀ ਬਣੀ ਪਈ ਆ ਇਹ।
ਇੱਕ ਵਾਰੀ ਡਾਕਟਰ ਨਹੀਂ ਆਇਆ?
ਨਹੀਂ ਜੀ, ਡਾਕਟਰ ਤਾਂ ਇੱਥੇ ਵਿਖਾਈ ਨਹੀਂ ਦਿੱਤੀ ਜੀ ਸਾਨੂੰ ਤਾਂ। ਅਸੀਂ ਤਾਂ ਕਹਿੰਦੇ ਵੀ ਡਾਕਟਰ ਆਉਣ, ਅਸੀਂ ਦਵਾਈ ਬੂਟੀ ਤੋਂ ਤਾਂ ਪਰੇਸ਼ਾਨ ਨਾ ਹੋ ਗਏ।
ਜਿਸ ਤਰ੍ਹਾਂ ਲੇਡੀ ਦੀ ਗੱਲ ਕਰੀਏ, ਰਾਤ ਬਰਾਤੇ ਕੋਈ ਪਰੇਸ਼ਾਨੀ ਆ ਜਾਏ ਫਿਰ ਕਿਸ ਤਰ੍ਹਾਂ ਹੈਂਡਲ ਕਰਦੇ ਹੋ?
ਅਸੀਂ ਵਿਚਾਰੇ ਫਿਰ ਬਾਈ ਜਾਂਦੇ ਨੇ ਔਖੇ ਸੌਖੇ ਬਠਿੰਡੇ, ਹੋਰ ਆਈ ਪਰੇਸ਼ਾਨੀ ਵਿੱਚ ਜਾਂਦੇ ਨੇ ਅਗਲੇ।
ਕਿਉਂਕਿ ਇਹ ਪਿੰਡ ਪੇਂਡੂ ਇਲਾਕਾ, ਇੱਥੇ ਸਾਧਨ ਵੀ ਜਲਦੀ ਮਿਲਦਾ ਨਹੀਂ ਹੋਣਾ ਜੀ।
ਨਹੀਂ ਮਿਲਦਾ ਜੀ ਸਾਧਨ ਨਹੀਂ।
ਕਾਫੀ।
ਪਰੇਸ਼ਾਨੀ ਬਹੁਤ, ਕਾਫੀ ਪਰੇਸ਼ਾਨੀ ਹੈ ਜੀ ਸਾਨੂੰ ਇੱਥੇ।
ਹੂੰ। ਪਰ ਸਰਕਾਰ ਕਹਿ ਰਹੀ ਹੈ ਅਸੀਂ ਸੁ- ਸਿਹਤ ਸੁਵਿਧਾਵਾਂ ਤਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਅੱਛਾ ਜੀ।
ਪਰ ਤ- ਇੱਥੇ ਤਾਂ ਕੋਈ ਵੀ ਸਾਨੂੰ ਦੇਖਣ ਨੂੰ ਨਹੀਂ।
ਨਹੀਂ ਜੀ, ਸਾਨੂੰ ਕੋਈ ਸੁਵਿਧਾ ਨਹੀਂ ਹੈਗੀ ਹਲੇ ਇੱਥੇ।
ਸਿਹਤ ਸੁਵਿਧਾ ਕੋਈ ਵੀ ਨਹੀਂ ਹੈਗੀ?
ਨਹੀਂ ਜੀ।
ਕਦੇ ਕਿਹਾ ਹੋਵੇ ਮੈਂਬਰ ਸਰਪੰਚ?
ਕਹਿੰਦੇ ਹੁੰਦੇ ਆ ਜੀ ਸੁਵਿਧਾ ਵੀ ਸਾਨੂੰ ਮਿਲਣੀ ਚਾਹੀਦੀ, ਕੋਈ ਸੁਵਿਧਾ ਨਹੀਂ ਆ ਰਹੀ ਸਾਡੇ ਕੋਲ। ਨਾ ਸਾਨੂੰ ਕੋਈ ਕੋਈ ਜਵਾਬ ਵੀ ਨਹੀਂ ਦਿੰਦੇ ਜੀ ਸਾਨੂੰ।
ਉਹ ਕੀ ਕਹਿੰਦੇ, ਕੀ ਜਵਾਬ ਦਿੰਦੇ ਆ? ਆਂਦੇ ਦੇਖਣ ਆਂਦੇ ਇੱਥੇ?
ਦੇਖਣ ਵੀ ਨਹੀਂ ਆਇਆ ਕੋਈ ਜੀ, ਅਸੀਂ ਤਾਂ ਨਹੀਂ ਵੇਖਿਆ ਐਵੇਂ ਅੱਖ ਕੇ ਦੇਖਣ ਵੀ ਕੋਈ ਆਇਆ ਜੀ ਇਹਨੂੰ ਡਿਸਪੈਂਸਰੀ ਨੂੰ।
ਖੁੱਲਣੀ ਚਾਹੀਦੀ ਹੈ ਡਾਕਟਰ?
ਹਾਂ ਜੀ, ਖੁੱਲਣੀ ਚਾਹੀਦੀ ਹੈ ਡਿਸਪੈਂਸਰੀ, ਤਾਂ ਇਹੀ ਕਹਿੰਦੇ ਹਾਂ।
ਬੈਠਣਾ ਚਾਹੀਦਾ ਇੱਥੇ।
ਹਾਂ, ਇੱਥੇ ਡਾਕਟਰ ਜ਼ਰੂਰ ਸਾਡੇ ਕੋਲੇ ਹੋਣਾ ਚਾਹੀਦਾ।